ਆਪਣੇ ਆਪ ਨੂੰ ਹਿੰਦੂ ਜੱਟ ਕਹਿਣ ਵਾਲਾ ਅਮਿਤ ਅਰੋੜਾ ਸਿਆਸਤ ਵਿੱਚ ਖੜਨ ਲੱਗਿਆ। ਅਮਿਤ ਅਰੋੜਾ ਜ਼ਰੂਰ ਵਿਵਾਦਾਂ 'ਚ ਰਿਹਾ, ਉਹਨਾਂ ਦੇ ਬਿਆਨ ਵਿਵਾਦਾਂ 'ਚ ਰਹੇ ਨੇ, ਪਰ ਹੁਣ ਸਿਆਸੀ ਗਲਿਆਰਿਆਂ 'ਚ ਚਰਚਾ ਛਿੜ ਗਈ ਹੈ। ਕਹਿੰਦੇ ਕਿ ਮੈਂ ਸਿਆਸਤ ਵੱਲ ਰੁਖ ਕਰਨ ਲੱਗਾ। ਕਿਹਦੇ ਨਾਲ ਕੰਪੀਟੀਸ਼ਨ ਅਮਿਤ ਅਰੋੜਾ ਦਾ? ਜ਼ਿਕਰ ਕੀਤਾ ਗਿਆ ਸੰਗਰੂਰ ਤੋਂ ਹੁਣ ਤੱਕ ਐਮਪੀ ਰਹੇ ਸਿਮਰਨਜੀਤ ਸਿੰਘ ਮਾਨ ਦਾ। ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਚੋਣ ਲੜਨ ਦੀ ਤਿਆਰੀ ਕਰ ਰਹੇ ਅਮਿਤ ਅਰੋੜਾ। ਉਹ ਕਹਿ ਰਹੇ ਨੇ ਕਿ ਸੰਗਰੂਰ ਦੇ ਲੋਕਾਂ ਦਾ ਭੋਰਾ ਵੀ ਕੁਝ ਨਹੀਂ ਸਵਾਰਿਆ ਸਿਮਰਨਜੀਤ ਮਾਨ ਨੇ। ਜੋ ਗੱਲਾਂ ਕਰਨੀਆਂ ਚਾਹੀਦੀਆਂ ਨੇ, ਉਹ ਕਹਿੰਦੇ ਕਿ ਪੰਜਾਬ ਨੂੰ ਕੀ ਚਾਹੀਦਾ ਹੈ, ਪੰਜਾਬ ਦੇ ਲੋਕਾਂ ਨੂੰ ਕੀ ਚਾਹੀਦਾ ਹੈ, ਅਮਿਤ ਅਰੋੜਾ ਨੂੰ ਬਿਹਤਰ ਪਤਾ ਹੈ, ਹੋਰ ਕਿਸੇ ਨੂੰ ਨਹੀਂ ਪਤਾ। ਇੱਕ ਟਾਈਮ ਤੇ ਇਹਨਾਂ ਦੇ ਉੱਤੇ ਇਲਜ਼ਾਮ ਲੱਗਦੇ ਰਹੇ ਨੇ ਕਿ ਸਿੱਖਾਂ ਨੂੰ ਗਾਲਾਂ ਵੀ ਕੱਢਦੇ ਰਹੇ ਨੇ। ਇੱਕ ਟਾਈਮ ਤੇ ਇਹੋ ਜਿਹੇ ਇਲਜ਼ਾਮ ਲੱਗਦੇ ਰਹੇ ਨੇ ਕਿ ਨਾਮ ਲੈ ਲੈ ਕੇ ਸਿੱਖਾਂ ਨੂੰ ਗਾਲਾਂ ਕੱਢੀਆਂ ਗਈਆਂ ਨੇ। ਕਈ ਥਾਵਾਂ ਦੇ ਉੱਤੇ ਅਮਿਤ ਅਰੋੜਾ ਤਿੱਖੇ ਜਵਾਬ ਦਿੰਦੇ ਵੀ ਨਜ਼ਰ ਆਏ ਨੇ, ਕਈ ਵਾਰ ਤਾਂ ਵਿਵਾਦਿਤ ਬਿਆਨ ਦਿੰਦੇ ਨਜ਼ਰ ਆਏ ਨੇ। ਹੁਣ ਉਹੀ ਅਮਿਤ ਅਰੋੜਾ ਜਿਹੜੇ ਹਾਲ ਹੀ ਦੇ ਵਿੱਚ ਆਪਣੇ ਆਪ ਨੂੰ ਹਿੰਦੂ ਜੱਟ ਕਹਿੰਦੇ ਨੇ, ਉਹ ਅਮਿਤ ਅਰੋੜਾ ਸਿਆਸਤ ਵਿੱਚ ਐਂਟਰੀ ਕਰਨ ਨੂੰ ਤਿਆਰ ਨੇ। ਸਿਮਰਨਜੀਤ ਸਿੰਘ ਮਾਨ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ। ਸਿਮਰਨਜੀਤ ਸਿੰਘ ਮਾਨ ਉਹੀ ਜਿਨ੍ਹਾਂ ਨੇ ਜ਼ਿਮਨੀ ਚੋਣਾਂ ਦੌਰਾਨ ਜਿੱਤ ਹਾਸਲ ਕੀਤੀ ਸੀ, ਜਿਨ੍ਹਾਂ ਨੇ ਸੰਗਰੂਰ ਤੋਂ ਐਮਪੀਸ਼ਿਪ ਹਾਸਲ ਕੀਤੀ ਸੀ ਔਰ ਸੰਗਰੂਰ ਦੀ ਐਮਪੀਸ਼ਿਪ ਹਾਸਲ ਕਰਨ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਦੁਬਾਰਾ 9 ਬਰ 9 ਨੇ, ਕਹਿੰਦੇ ਸੰਗਰੂਰ ਸੀਟ ਮੇਰੇ ਹੀ ਹੱਥ ਆਊਗੀ ਔਰ ਉਸੇ ਵਾਸਤੇ ਹੁਣ ਉਮੀਦਵਾਰੀ ਕਰਦਿਆਂ ਹੋਏ ਸਿਮਰਨਜੀਤ ਸਿੰਘ ਮਾਨ ਪ੍ਰੋਗਰਾਮ ਉਲੀਕ ਰਹੇ ਨੇ। ਥਾਂ ਥਾਂ ਜਾ ਕੇ ਉਹਨਾਂ ਦਾ ਪ੍ਰੋਗਰਾਮ ਚੱਲਦਾ ਪਿਆ ਆ। ਸਮਰਥਕ ਜ਼ਰੂਰ ਉਹਨਾਂ ਦੇ ਸਪੋਰਟ ਦੇ ਵਿੱਚ ਆ ਰਹੇ ਨੇ। ਕਈ ਥਾਵਾਂ ਦੇ ਉੱਤੇ ਬਜ਼ੁਰਗ ਬੰਦੇ ਤੇ ਬੀਬੀਆਂ ਸਿਮਰਨਜੀਤ ਸਿੰਘ ਮਾਨ ਦੀ ਹਮਾਇਤ ਦੇ ਵਿੱਚ ਬੋਲਦੇ ਨਜ਼ਰ ਆਏ ਨੇ। ਉੱਥੇ ਹੀ ਸਿਮਰਨਜੀਤ ਸਿੰਘ ਮਾਨ ਨੇ ਲੰਘੇ ਕੁਝ ਦਿਨ ਪਹਿਲਾਂ ਲੱਖਾ ਸਿਧਾਣਾ ਨੂੰ ਵੀ ਸਪੋਰਟ ਕਰ ਦਿੱਤੀ। ਲੱਖਾ ਸਿਧਾਣਾ ਬਠਿੰਡਾ ਤੋਂ ਜ਼ਰੂਰ ਚੋਣ ਲੜ ਰਹੇ ਨੇ, ਪਰ ਲੱਖਾ ਸਿਧਾਣਾ ਨੂੰ ਸਪੋਰਟ ਸਿਮਰਨਜੀਤ ਸਿੰਘ ਮਾਨ ਦੀ ਪੂਰੀ ਹੈ। ਇਹ ਗੱਲ ਸਿਮਰਨਜੀਤ ਸਿੰਘ ਮਾਨ ਨੇ ਆਪ ਪ੍ਰੈਸ ਕਾਨਫਰੰਸ ਕਰਕੇ ਕਹੀ ਹੈ। ਖੈਰ, ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਜਿਵੇਂ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਉੱਥੇ ਹੀ ਚਰਚਾਵਾਂ ਇਹ ਨੇ ਕਿ ਹੁਣ ਅਮਿਤ ਅਰੋੜਾ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਲੜਨ ਨੂੰ ਤਿਆਰ ਨੇ। ਅਮਿਤ ਅਰੋੜਾ ਨੇ ਸਾਫ਼ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਨੇ ਲੋਕਾਂ ਦਾ ਭੋਰਾ ਕੁਝ ਨਹੀਂ ਸਵਾਰਿਆ। ਸਿਮਰਨਜੀਤ ਸਿੰਘ ਮਾਨ ਇਹ ਦੱਸ ਦੇਣ ਕਿ ਉਹਨਾਂ ਨੇ ਲੋਕਾਂ ਲਈ ਕੀਤਾ ਕੀ ਹੈ, ਲੋਕ ਇਹ ਦੱਸ ਦੇਣ ਕਿ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਨੂੰ ਦਿੱਤਾ ਕੀ ਹੈ। ਪਰ ਸਵਾਲ ਇਹ ਖੜਦਾ ਕਿ ਕੀ ਸਿਮਰਨਜੀਤ ਸਿੰਘ ਮਾਨ ਦੀ ਥਾਂ ਦੇ ਉੱਤੇ ਅਮਿਤ ਅਰੋੜਾ ਲੋਕਾਂ ਦੀ ਸੇਵਾ ਕਰ ਸਕਣਗੇ? ਅਮਿਤ ਅਰੋੜਾ ਕੀ ਸਿਆਸਤ ਵਿੱਚ ਆ ਕੇ ਜੇ ਐਮਪੀ ਬਣ ਵੀ ਜਾਂਦੇ ਨੇ ਤਾਂ ਕੀ ਲੋਕਾਂ ਪ੍ਰਤੀ ਸੁਹਿਰਦ ਹੋ ਸਕਣਗੇ? ਅਮਿਤ ਅਰੋੜਾ ਹੁਣ ਤੱਕ ਬਿਆਨ ਸ਼ਿਵ ਸੈਨਾ ਦੇ ਆਧਾਰ ਦੇ ਉੱਤੇ ਦਿੰਦੇ ਆਏ ਨੇ। ਹਾਲਾਂਕਿ ਬਹੁਤ ਸਾਰੀਆਂ ਟਿੱਪਣੀਆਂ ਉਹਨਾਂ ਦੇ ਖਿਲਾਫ ਹੋਈਆਂ ਨੇ, ਉਹਨਾਂ ਨੇ ਬਹੁਤ ਸਾਰੀਆਂ ਟਿੱਪਣੀਆਂ ਵੱਖ-ਵੱਖ ਵਿਚਾਰਧਾਰਾਵਾਂ ਦੇ, ਵੱਖ-ਵੱਖ ਪੰਥਾਂ ਦੇ ਖਿਲਾਫ ਕੀਤੀਆਂ ਨੇ, ਪਰ ਉਸੇ ਗੱਲ ਦਾ ਖਾਮਿਆਜ਼ਾ ਉਹਨਾਂ ਨੂੰ ਤਾਂ ਭੁਗਤਣਾ ਪੈ ਸਕਦਾ ਹੈ ਜੇ ਉਹ ਸਿਆਸਤ ਵਿੱਚ ਆਉਂਦੇ ਨੇ, ਕਿਉਂਕਿ ਸੰਗਰੂਰ ਹਲਕੇ ਦੇ ਲੋਕ ਬਦਲਾਅ ਵਾਲੇ ਲੋਕ ਨੇ। ਇਹ ਤਾਂ ਜ਼ਰੂਰ ਸਿਆਸੀ ਗਲਿਆਰਿਆਂ 'ਚ ਚਰਚਾਵਾਂ ਨੇ ਕਿ ਸੰਗਰੂਰ ਦੇ ਲੋਕ ਉਹ ਕਰਦੇ ਨੇ ਜਿਹੜਾ ਪੂਰਾ ਪੰਜਾਬ ਨਹੀਂ ਕਰਦਾ।
ਜਿੱਧਰ ਵੱਲ ਨੂੰ ਪੰਜਾਬ ਟੁਰਦਾ, ਸੰਗਰੂਰ ਦੇ ਲੋਕ ਕਈ ਵਾਰ ਉਸ ਤੋਂ ਉਲਟ ਤੁਰ ਜਾਂਦੇ ਨੇ, ਗੱਲਾਂ ਸਾਫ਼ ਸੁਣੀਆਂ ਜਾਂਦੀਆਂ ਨੇ। ਪਰ ਕੀ ਸੰਗਰੂਰ ਦੇ ਲੋਕ ਅਮਿਤ ਅਰੋੜਾ ਨੂੰ ਜਿਤਾਉਣਗੇ ਜਾਂ ਅਮਿਤ ਅਰੋੜਾ ਦੀ ਭੋਰਾ ਵੀ ਸਪੋਰਟ ਕਰਨਗੇ? ਸਿਮਰਨਜੀਤ ਸਿੰਘ ਮਾਨ ਨੂੰ ਹੀ ਪੂਰੀ ਸਪੋਰਟ ਦੁਬਾਰਾ ਸੰਗਰੂਰ ਦੇ ਲੋਕ ਕਰ ਲਏ ਜਾਂਦੇ ਨੇ। ਹਾਲਾਂਕਿ ਸੰਗਰੂਰ ਸੀਟ ਦੇ ਉੱਤੇ ਵਿਵਾਦ ਰਿਹਾ ਔਰ ਇਸੇ ਸੀਟ ਤੋਂ ਬਲਵਿੰਦਰ ਸੇਖੋਂ ਵੀ ਜਿਹੜੇ ਕਾਹਲੇ ਨੇ ਚੋਣ ਲੜਨ ਨੂੰ ਲੈ ਕੇ, ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸੇਖੋਂ, ਉਹ ਵੀ ਇੱਥੋਂ ਹੀ ਚੋਣ ਲੜ ਰਹੇ ਨੇ ਔਰ ਬਾਕੀ ਮੁੱਖ ਪਾਰਟੀਆਂ ਦੇ ਵੱਲੋਂ ਵੀ ਆਪਣੀ ਸੂਚੀ ਐਲਾਨੀ ਗਈ ਹੈ। ਸੰਗਰੂਰ ਹਲਕੇ ਤੋਂ ਵੀ ਸਿਆਸੀ ਅਖਾੜਾ ਜਿਹੜਾ ਉਹ ਭਖਿਆ ਪਿਆ। ਹਾਲਾਂਕਿ ਅਮਿਤ ਅਰੋੜਾ ਦਾ ਵੱਡਾ ਬਿਆਨ ਹੈ, ਹੁਣ ਵੇਖਣਾ ਹੋਵੇਗਾ ਕਿ ਆਉਂਦੇ ਸਮੇਂ ਨੂੰ ਅਮਿਤ ਅਰੋੜਾ ਕਰਦੇ ਕੀ। ਆਪਣੇ ਆਪ ਨੂੰ ਹਿੰਦੂ ਜੱਟ ਕਹਿਣ ਵਾਲਾ ਅਮਿਤ ਅਰੋੜਾ ਕੀ ਸਿਆਸੀ ਗਲਿਆਰਿਆਂ ਦੇ ਵਿੱਚ ਪੈਰ ਧਰਦਾ ਜਾਂ ਨਹੀਂ, ਔਰ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਚੋਣ ਮੁਹਿੰਮ ਸ਼ੁਰੂ ਕਰਦਾ ਕਿ ਨਹੀਂ, ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.